ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ, ਕਾਫੀ ਸਾਰੀਆਂ ਕੁੜੀਆਂ ਪੁੱਛਦੀਆਂ, ਦੀਦੀ ਤੁਸੀਂ ਲਿਪ ਬਾਮ ਕਿਹੜੀ ਯੂਜ਼ ਕਰਦੇ ਹੋ, ਵਧੀਆ ਐਪਾਂ ਕਿਹੜੀਆਂ ਹੁੰਦੀਆਂ ਨੇ? ਕਾਫੀ ਜ਼ਿਆਦਾ ਸਾਰੇ ਜਿਹੜੇ ਹੈਗੇ ਨੇ ਕੁਐਸਚਨ ਨੇ ਤੁਹਾਡੇ, ਠੀਕ ਆ। ਤਾਂ ਮੈਂ ਸੋਚਿਆ ਸੀ ਵੀ ਅੱਜ ਉਸ ਬਾਰੇ ਡਿਸਕਸ਼ਨ ਕੀਤੀ ਜਾਵੇ, ਜਿੰਨੇ ਵੀ ਤੁਹਾਡੇ ਕੁਐਸਚਨ ਨੇ, ਠੀਕ ਹੈ। ਕਿੰਨੇ ਟਾਈਮ ਬਾਅਦ ਤੁਹਾਡੀ ਦੀਦੀ ਰਿਕਵਰੀ ਹੋ ਗਈ ਸੀ, ਠੀਕ ਹੈ, ਤੁਹਾਡਾ ਸਜੇਰੀਅਨ ਹੋਇਆ ਜਾਂ ਨਾਰਮਲ ਡਿਲੀਵਰੀ ਹੋਈ ਆ, ਅੱਧੀਆਂ ਕੁੜੀਆਂ ਨੂੰ ਹਲੇ ਇਹ ਵੀ ਨਹੀਂ ਸੀ ਪਤਾ, ਠੀਕ ਹੈ। ਡਾਈਟ ਕੀ ਲੈਣੀ ਚਾਹੀਦੀ ਆ ਬਾਅਦ 'ਚ ਵੀ ਆਪਣੀ ਜਿਹੜੀ, ਠੀਕ ਹੈ, ਮਤਲਬ ਆਪਣੀ ਰਿਕਵਰੀ ਆ ਉਹ ਜਲਦੀ ਤੋਂ ਜਲਦੀ ਹੋ ਸਕੇ, ਠੀਕ ਹੈ। ਬੇਬੀ ਨੂੰ ਤੁਸੀਂ ਫੀਡ ਕਿਹੜੀ ਦਿੰਦੇ ਹੋ, ਠੀਕ ਹੈ, ਓਪਰਾ ਦੁੱਧ ਦਿੰਦੇ ਹੋ ਜਾਂ ਮਦਰ ਫੀਡ ਦਿੰਦੇ ਹੋ? ਕਾਫੀ ਸਾਰੇ ਕੁਐਸਚਨ ਸੀਗੇ ਤੁਹਾਡੇ, ਤਾਂ ਸੋਚਿਆ ਸੀਗਾ ਵੀ ਅੱਜ ਆਪਾਂ ਤੁਹਾਡੇ ਸਾਰੇ ਹੀ ਕੁਐਸਚਨਸ ਦਾ ਜਿਹੜਾ ਜਵਾਬ ਆ ਉਹ ਦਿੱਤਾ ਜਾਵੇ, ਠੀਕ ਹੈ। ਤਾਂ ਕਾਫੀ ਦਿਨ ਪਹਿਲਾਂ ਵੀ ਸੋਚਿਆ ਸੀਗਾ ਵੀ ਵੀਡੀਓ ਬਣਾਈ ਜਾਵੇ, ਹੈ ਨਾ, ਪਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਆਪਣਾ ਕੰਮਕਾਰ ਹੀ ਇਹੋ ਜਿਹਾ ਗਾ, ਆਪਣਾ ਬੁਟੀਕ ਵੀ ਆ, ਤਾਂ ਉਹਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਤਾਂ ਕਰਕੇ ਜਦੋਂ ਟਾਈਮ ਮਿਲਦਾ ਤਾਂ ਉਦੋਂ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡੇ ਹਰ ਇੱਕ ਕੁਐਸਚਨ ਦਾ ਜਵਾਬ ਦਿੱਤਾ ਜਾਵੇ। ਤੇ ਬਾਕੀ ਕਾਫੀ ਸਾਰੀਆਂ ਕੁੜੀਆਂ ਨੇ ਬਈ, ਮੈਂ ਖੰਘ ਤੇ ਕੋਲਡ ਬਾਰੇ ਪੁੱਛਿਆ ਸੀਗਾ ਕੁੜੀਆਂ ਨੂੰ ਵੀ ਜਿਵੇਂ ਜੁਝਾਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਰਹਿੰਦਾ ਗਾ, ਕਿਉਂਕਿ ਮੈਨੂੰ ਹੋ ਜਾਂਦਾ ਨਾ ਕਈ ਵਾਰ, ਤਾਂ ਮਦਰ ਤੋਂ ਤਾਂ ਜਲਦੀ ਹੋ ਜਾਂਦਾ ਹੁੰਦਾ, ਹਨਾ। ਬਾਕੀ ਹਾਲੇ ਆਹ ਚੀਜ਼ਾਂ ਦਾ ਆਪਾਂ ਨੂੰ ਨਹੀਂ ਪਤਾ, ਕਹਿੰਦੇ ਹੁੰਦੇ ਆ ਵੀ ਮਦਰ ਨੂੰ ਐਂ ਨਹੀਂ ਖਾਣਾ ਚਾਹੀਦਾ, ਐਂ ਹੋ ਜਾਂਦਾ, ਕਿਉਂਕਿ ਡਾਕਟਰਸ ਦਾ ਕਹਿਣਾ ਹੁੰਦਾ ਵੀ ਨਹੀਂ, ਐਵੇਂ ਨਹੀਂ ਹੁੰਦਾ। ਡਾਕਟਰਸ ਕਹਿ ਦਿੰਦੇ ਆ ਵੀ ਮਦਰ ਕੁਛ ਮਰਜ਼ੀ ਖਾਈ ਜਾਵੇ, ਬੱਚੇ 'ਤੇ ਕੋਈ ਅਸਰ ਨਹੀਂ ਹੈਗਾ। ਬਟ ਆਪਣੇ ਵੱਡੇ ਸਿਆਣੇ ਹੁੰਦੇ ਆ ਜਿਹੜੇ, ਉਹ ਕਹਿ ਦਿੰਦੇ ਆ ਵੀ ਨਹੀਂ, ਮਦਰ ਨੂੰ ਜ਼ਿਆਦਾ ਮਿਰਚ ਵਾਲਾ ਫੂਡ ਨਹੀਂ ਖਾਣਾ ਚਾਹੀਦਾ, ਤਲਿਆ ਫਲਿਆ ਨਹੀਂ ਖਾਣਾ ਚਾਹੀਦਾ, ਹੈ ਨਾ। ਤਾਂ ਇਹਦਾ ਹਜੇ ਆਪਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਜਦੋਂ ਇਹ ਕਈ ਵਾਰ ਬਹੁਤ ਜ਼ਿਆਦਾ ਰਿਹਾੜ ਕਰਦਾ ਤਾਂ ਉਦੋਂ ਐਵੇਂ ਲੱਗਣ ਲੱਗ ਜਾਂਦਾ ਵੀ ਆਪਣੇ ਸਿਆਣੇ ਸੱਚ ਕਹਿੰਦੇ ਆ ਵੀ ਆਪਾਂ ਨੂੰ ਬਾਹਰਲੀ ਚੀਜ਼ ਨਹੀਂ ਖਾਣੀ ਚਾਹੀਦੀ ਬੱਚੇ ਨੂੰ ਜੇ ਫੀਡ ਕਰਦੇ ਆ, ਹੈ ਨਾ। ਤਾਂ ਕਾਫੀ ਸਾਰੀਆਂ ਚੀਜ਼ਾਂ ਨੇ। ਬਾਕੀ ਜਿਹੜੇ ਵੀ ਤੁਹਾਡੇ ਕੁਐਸਚਨਸ ਨੇ, ਠੀਕ ਆ, ਤੇ ਉਹਨਾਂ ਦਾ ਅੱਜ ਮੈਂ ਸੋਚਿਆ ਸੀਗਾ ਵੀ ਜ਼ਰੂਰ ਆਨਸਰ ਦੇਵਾਂ, ਠੀਕ ਆ, ਤੁਹਾਡੇ ਜ਼ਰੂਰ ਜਵਾਬ ਦੇਵਾਂ। ਤਾਂ ਉਸ ਬਾਰੇ ਅੱਜ ਆਪਾਂ ਗੱਲ ਕਰਨੀ ਆ, ਠੀਕ ਆ। ਤਾਂ ਇਸ ਤੋਂ ਬਾਅਦ ਵੀ ਜਿਹੜੇ ਵੀ ਤੁਹਾਡੇ ਕੁਐਸਚਨ ਹੋਣਗੇ ਜ਼ਰੂਰ ਦੱਸਿਓ, ਆਪਾਂ ਤੁਹਾਡੇ ਸਾਰੇ ਕੁਐਸਚਨਸ ਦਾ ਜਿਹੜਾ ਹੈਗਾ ਗਾ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਤਾਂ ਬਈ ਸਾਰੀਆਂ ਕੁੜੀਆਂ ਦੇ ਕਮੈਂਟ ਸੀਗੇ ਨਾ ਵੀ ਦੀਦੀ ਵੀ ਇਹ ਦੱਸੋਗੇ ਵੀ ਤੁਸੀਂ ਖਾਣੇ ਤੋਂ ਬਾਅਦ kehda paani ਪੀਂਦੇ ਹੋ, ਠੀਕ ਆ, ਕਿਹਦੇ ਨਾਲ ਜਲਦੀ ਤੋਂ ਜਲਦੀ ਜਿਹੜਾ weight ਆ ਉਹ ਘਟ ਸਕਦਾ ਗਾ, ਮਤਲਬ ਜਿੰਨਾ ਵੀ ਸਾਡਾ weight ਆ ਵੀ ਉਹ ਤੋਂ ਵੱਧ ਨਾ ਵਧੇ। ਕਿਉਂਕਿ ਪਤਾ ਕੀ ਆ, ਆਪਣੇ ਮਦਰਸ ਨੂੰ ਕੀ ਹੁੰਦਾ ਵੀ ਆਪਾਂ ਜਦੋਂ ਆਪਣੇ ਬੇਬੀ ਨੂੰ ਫੀਡ ਵਗੈਰਾ ਕਰਵਾਉਣੀ ਹੁੰਦੀ ਆ ਤਾਂ ਆਪਾਂ ਨੂੰ ਜਿਹੜਾ ਹੈਗਾ ਗਾ ਮਤਲਬ ਦੁੱਧ ਵਗੈਰਾ ਹੋ ਗਿਆ, ਡਾਈਟ ਪੂਰਾ ਧਿਆਨ ਦੇਖਣਾ ਪੈਂਦਾ ਗਾ, ਵੱਧ ਤੋਂ ਵੱਧ ਖਾਣਾ ਪੀਣਾ ਪੈਂਦਾ, ਹਨਾ, ਵੀ ਜਿਹੜਾ ਹੈਗਾ ਗਾ ਵੀ ਦੁੱਧ ਨਾ ਘੱਟ ਆਵੇ, ਵੀ ਬੇਬੀ ਨੂੰ ਪ੍ਰੋਪਰ ਫੀਡ ਆ ਜਿਹੜੀ ਉਹ ਦਿੱਤੀ ਜਾਵੇ, ਹਨਾ।
ਹਾਂਜੀ, ਤੁਸੀਂ ਜਦੋਂ ਵੀ ਖਾਣਾ ਖਾ ਕੇ ਹਟਦੇ ਹੋ, ਠੀਕ ਹੈ, ਉਸ ਤੋਂ ਬਾਅਦ ਜਿਹੜਾ ਪਾਣੀ ਪੀਣਾਗਾ ਤੁਸੀਂ, ਦੋ ਕੱਪ ਜਿਵੇਂ ਪਾ ਲਏ ਹੈ ਨਾ ਪਾਣੀ ਦੇ, ਉਹਦੇ ਵਿੱਚ ਅੱਧਾ ਚਮਚ ਅਜਵਾਇਣ, ਠੀਕ ਹੈ, ਅੱਧਾ ਚਮਚ ਸੌਂਫ ਤੇ ਅੱਧਾ ਚਮਚ ਜੀਰਾ, ਠੀਕ ਹੈ, ਉਹ ਉਹਦੇ ਵਿੱਚ ਪਾ ਕੇ ਉਬਾਲ ਕੇ ਉਹ ਦੋ ਕੱਪਾਂ ਦਾ ਪਾਣੀ ਅੱਧਾ ਰਹਿ ਜਾਣਾ ਚਾਹੀਦਾ, ਮਤਲਬ ਇੱਕ ਕੱਪ ਬਣਨਾ ਚਾਹੀਦਾ। ਉਹ ਜਦੋਂ ਇੱਕ ਕੱਪ ਪ੍ਰੋਪਰ ਬਣ ਗਿਆ ਤਾਂ ਉਹ ਤੁਸੀਂ ਪੀਣਾਗਾ ਸਿਪ ਸਿਪ ਕਰਕੇ, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਉਸ ਤੋਂ ਬਾਅਦ। ਤੇ ਜਿਹੜੀ ਮਤਲਬ ਕਿ ਆਪਾਂ ਕਹਿੰਦੇ ਆ ਵੀ ਬਾਹਰਲਾ ਖਾਣਾ ਗਾ, ਉਹ ਆਪਾਂ ਨੂੰ ਬੰਦ ਕਰਨਾ ਪਊਗਾ ਬਈ, ਫਿਰ ਕਿਤੇ ਜਾ ਕੇ ਆਪਣਾ weight ਆ ਜਿਹੜਾ ਉਹ ਘਟੂਗਾ। ਤੇ ਕੁਛ ਕੁ ਐਕਸਰਸਾਈਜ਼ਾਂ ਤੁਹਾਨੂੰ ਕਰਨੀਆਂ ਪੈਣਗੀਆਂ, ਜਿਵੇਂ ਪੰਦਰਾਂ ਕੁ ਮਿੰਟ ਸ਼ਾਮ ਨੂੰ ਕੱਢ ਲਏ, ਪੰਦਰਾਂ ਮਿੰਟ ਸਵੇਰੇ ਕੱਢ ਲਏ, ਠੀਕ ਹੈ, ਜਾਂ ਤੀਹ ਮਿੰਟ ਸ਼ਾਮ ਨੂੰ ਕੱਢ ਲਏ, ਠੀਕ ਹੈ, ਵਰਕਆਊਟ ਕਰਨ ਵਾਸਤੇ ਵੀ ਘਰੇ ਥੋੜ੍ਹਾ ਜਿਹਾ ਤੁਸੀਂ ਵਰਕਆਊਟ ਆ ਜਿਹੜਾ ਉਹ ਕਰ ਸਕੋ। ਬਾਕੀ ਜਿਹੜਾ ਆ ਗਿਆ ਬਈ ਵੀ ਪਾਣੀ ਆ ਜਿਹੜਾ ਠੰਡਾ ਨਾ ਪੀਓ, ਕੋਸ਼ਿਸ਼ ਕਰਿਓ ਵੀ ਤੁਸੀਂ ਕੋਸਾ ਹੀ ਪਾਣੀ ਪੀਓ, ਠੀਕ ਹੈ, ਕਿਉਂਕਿ ਜਿਹੜੀ ਰਿਕਵਰੀ ਹੁੰਦੀ ਹੈ, ਦੇਖੋ ਸਜੇਰੀਅਨ ਵੇਲੇ ਆਪਾਂ ਨੂੰ ਰਿਕਵਰ ਹੋਣ 'ਤੇ ਬਹੁਤ ਟਾਈਮ ਲੱਗ ਜਾਂਦਾ ਗਾ, ਨਾ ਜਲਦੀ ਉੱਠਿਆ ਜਾਂਦਾ ਗਾ, ਕਿਉਂਕਿ ਬਾਡੀ ਹੈ ਜਿਹੜੀ ਉਹਨੂੰ ਜ਼ਿਆਦਾ ਡਾਈਟ ਦੀ ਜ਼ਰੂਰਤ ਪੈਂਦੀ ਹੈ। ਤਾਂ ਇੱਕ ਤਾਂ ਡਰਾਈ ਫਰੂਟ ਹੁੰਦੇ ਆ ਜਿਹੜੇ, ਉਹ ਵੱਧ ਤੋਂ ਵੱਧ ਖਾਇਓ, ਠੀਕ ਹੈ, ਤੇ ਫਿਰ ਲਿਕੁਇਡ ਵੱਧ ਤੋਂ ਵੱਧ ਲਿਓ। ਜਿਹੜਾ ਮੈਂ ਪਾਣੀ ਦੱਸਿਆ ਗਾ ਵੀ ਅਜਮੈਣ, ਸੌਂਫ ਤੇ ਜੀਰੇ ਵਾਲਾ, ਠੀਕ ਹੈ, ਇਹ ਤੁਸੀਂ ਪਾਣੀ ਪੀਣਾ ਗਾ, ਵੱਧ ਤੋਂ ਵੱਧ ਦੁੱਧ ਪੀਣਾ ਗਾ, ਠੀਕ ਹੈ। ਉਹਦੇ ਨਾਲ ਕੀ ਆ, ਤੁਹਾਡੀ ਰਿਕਵਰੀ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਹੋਊਗੀ। ਮਤਲਬ ਤੁਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਆਪਣੇ ਆਪ ਨੂੰ ਸੰਭਾਲਣ ਲੱਗ ਜਾਓਗੇ, ਵਧੀਆ ਉੱਠਣ ਲੱਗ ਜਾਓਗੇ, ਠੀਕ ਆ, ਆਪਦਾ ਆਪ ਦੇਖਣ ਲੱਗ ਜਾਓਗੇ, ਆਪਦੇ ਬੇਬੀ ਨੂੰ ਚੱਕ ਸਕਦੇ ਹੋ, ਉਹਨੂੰ ਫੀਡ ਕਰਵਾ ਸਕਦੇ ਹੋ, ਆਪਣਾ ਜਿਹੜਾ ਹੈਗਾ ਸਾਰਾ ਕੰਮ ਆ ਉਹ ਤੁਸੀਂ ਖੁਦ ਕਰ ਸਕਦੇ ਹੋ, ਠੀਕ ਹੈ। ਇੰਨਾ ਕੁ ਹੀ ਜਿਹੜਾ ਹੈਗਾ ਗਾ ਟਾਈਮ ਆ ਉਹ ਲੱਗਦਾ ਗਾ। ਤੇ ਦੂਸਰੀ ਚੀਜ਼ ਆ ਗਈ ਬਈ, ਸਵਾਲ ਪੁੱਛਿਆ ਸੀਗਾ ਵੀ ਕਿਹੜੀ ਲਿਪ ਬਾਮ ਯੂਜ਼ ਕਰਦੇ ਹੋ। ਲਿਪ ਬਾਮ ਮੈਂ ਉਦੋਂ ਤੁਹਾਡੇ ਨਾਲ ਉਹ ਉਹਦੀ ਜਿਹੜੀ ਫੋਟੋ ਸੀਗੀ ਉਹ ਸ਼ੇਅਰ ਕੀਤੀ ਸੀਗੀ ਤੁਹਾਡੇ ਨਾਲ, ਮੈਂ ਹੁਣ ਵੀ ਦੇਖਦੀ ਹਾਂ। ਮੈਂ ਉਦੋਂ ਫੋਟੋ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ ਸੀ ਮੈਂ ਕਿਹੜੀ ਲਿਪ ਬਾਮ ਯੂਜ਼ ਕਰਦੀ ਆਂਗੀ, ਤੇ ਮੈਂ ਤੁਹਾਡੇ ਨਾਲ ਨਾਮ ਵੀ ਸ਼ੇਅਰ ਕੀਤਾ ਸੀਗਾ ਉਹਦਾ। ਉਹ ਵੇਟ ਕਰੋ ਇੱਕ ਮਿੰਟ, ਮੈਂ ਦਿਖਾਉਣੀ ਆ ਤੁਹਾਨੂੰ। ਹਾਂਜੀ, ਤਾਂ ਆਹ ਵਾਲੀ ਲਿਪ ਬਾਮ ਆ, ਇਹਦੇ ਅੱਖਰ ਨਹੀਂ ਦਿਖਦੇ, ਮੈਂ ਤੁਹਾਨੂੰ ਦੱਸ ਸਕਦੀ ਹਾਂ, A E G T E ਇਹਦਾ ਨਾਮ ਹੈਗਾ, A E G T E। ਸਾਰੀਆਂ ਕੁੜੀਆਂ ਪੁੱਛ ਰਹੀਆਂ ਸੀਗੀਆਂ ਵੀ ਤੁਸੀਂ ਜੀ ਲਿਪਸਟਿਕ ਨਹੀਂ ਯੂਜ਼ ਕਰਦੇ, ਵੀ ਤੁਸੀਂ ਲਿਪ ਬਾਮ ਯੂਜ਼ ਕਰਦੇ ਹੋ, ਕਿਹੜੀ ਲਿਪ ਬਾਮ ਯੂਜ਼ ਕਰਦੇ ਹੋ ਸਾਨੂੰ ਵੀ ਦੱਸੋ। ਤਾਂ ਉਹ ਇਹ ਵਾਲੀ ਆ, ਇਹੀ ਇਹਨਾਂ ਦਾ ਪੇਜ ਬਣਿਆ ਹੋਇਆ ਸੀਗਾ ਇੰਸਟਾ ਤੇ, ਤੇ ਉੱਥੋਂ ਹੀ ਮੈਂ ਜਿਹੜੀ ਹੈਗੀ ਆ ਆਨਲਾਈਨ ਇਹ ਬਾਏ ਕੀਤੀ ਸੀ। ਤੇ ਇਹਦੇ ਨਾਲ ਜਿਹੜਾ ਹੈਗਾ ਗਾ ਬਲਸ਼ ਵੀ ਬਹੁਤ ਵਧੀਆ ਹੁੰਦਾ ਗਾ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਵਧੀਆ ਜਿਹੜਾ ਹੈਗਾ ਇਹਦਾ ਰਿਜ਼ਲਟ ਹੈਗਾ। ਤੇ ਇਹਨੂੰ ਆਪਾਂ ਬਲਸ਼ਰ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ, ਲਿਪ ਬਾਮ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਕੀ ਹੈ, ਜਿਹੜੇ ਲਿਪਸ ਨੇ ਆਪਣੇ ਉਹ ਬਲੈਕ ਨਹੀਂ ਹੁੰਦੇ, ਲਿਪਸਟਿਕ ਨਾਲ ਬਲੈਕ ਹੋ ਜਾਂਦੇ ਆ। ਮੈਂ ਤਾਂ ਕਰਕੇ ਲਿਪਸਟਿਕ ਨਹੀਂ ਯੂਜ਼ ਕਰਦੀ, ਠੀਕ ਹੈ। ਤੇ ਥਰਡ ਕੁਐਸਚਨ ਸੀਗਾ ਬਈ ਕੁੜੀਆਂ ਦਾ ਵੀ ਜੀ ਤੁਸੀਂ ਇਹ ਦੱਸੋ ਵੀ ਤੁਹਾਡੀ ਨਾਰਮਲ ਡਿਲੀਵਰੀ ਹੋਈ ਸੀ ਜਾਂ ਸਜੇਰੀਅਨ? ਇਹੀ ਪੁੱਛੀ ਜਾਂਦੀਆਂ ਨੇ, ਇਹਨਾਂ ਲਈ ਮੈਂ ਕਿੰਨੇ ਵਾਰੀ ਦੱਸਤਾ ਬਈ ਮੇਰਾ ਸਜੇਰੀਅਨ ਹੋਇਆ ਸੀ, c section, ਜਿਹਨੂੰ ਪ੍ਰੈਸ ਵਾਲਾ ਆਪਰੇਸ਼ਨ ਕਹਿੰਦੇ ਆਪਾਂ, ਉਹ ਹੋਇਆ ਸੀਗਾ। ਦੋ ਤਰ੍ਹਾਂ ਦੇ ਹੁੰਦੇ ਆ ਸਜੇਰੀਅਨ, ਆਪਾਂ ਪ੍ਰੈਸ ਵਾਲਾ ਕਰਵਾਇਆ ਸੀਗਾ, ਠੀਕ ਹੈ। ਤੇ ਬਾਕੀ ਇਸ ਤੋਂ ਬਾਅਦ ਅਗਲਾ ਸਵਾਲ ਸੀਗਾ, ਕੁੜੀਆਂ ਮੈਨੂੰ ਪੁੱਛ ਰਹੀਆਂ ਸੀ ਵੀ ਜੁਝਾਰ ਦਾ ਕਿੰਨਾ weight ਆ। ਜੁਝਾਰ ਤਿੰਨ ਮੰਥ ਦਾ ਹੋ ਚੁੱਕਿਆ ਹੈਗਾ ਜੀ ਤੇ ਇਹਦਾ ਛੇ ਕੇਜੀ ਆ weight। ਤੇ ਇਸ ਤੋਂ ਬਾਅਦ ਮਤਲਬ ਡਾਕਟਰ ਨੂੰ ਦਿਖਾਇਆਗਾ ਆਪਾਂ, ਸਾਰੇ ਕਹਿ ਰਹੇ ਆ ਵੀ ਇਹਦੀ ਹਾਈਟ ਵੀ ਸਹੀ ਆ, weight ਵੀ ਸਹੀ ਆ, ਠੀਕ ਹੈ। ਕਿਉਂਕਿ ਆਪਾਂ ਜਿਹੜੇ ਡਾਕਟਰ ਕੋਲ ਜਾਂਦੇ ਆ ਤਾਂ ਉੱਥੋਂ ਹੀ ਆਪਾਂ ਉੱਥੇ ਹੀ ਦਿਖਾਉਣੇ ਆ ਬੱਚੇ ਨੂੰ। ਜੇ ਤੁਹਾਡਾ ਡਾਕਟਰ ਕਹਿ ਰਿਹਾ ਵੀ ਤੁਹਾਡੇ ਬੱਚੇ ਦੀ ਹਾਈਟ ਠੀਕ ਆ, ਤੁਹਾਡੇ ਬੱਚੇ ਦਾ weight ਜਮਾ ਸਹੀ ਹੈ, ਚਾਹੇ ਉਹ ਪਤਲਾ ਚਾਹੇ ਉਹ ਮੋਟਾ, ਬਟ weight ਸਹੀ ਆ, ਤਾਂ it means ਤੁਹਾਡਾ ਜਿਹੜਾ ਬੇਬੀ ਆ ਉਹ ਹੈਲਦੀ ਆ, ਠੀਕ ਆ। ਤਾਂ ਇਹਦਾ weight ਜਿਹੜਾ ਹੁਣ ਹੈਗਾ ਗਾ ਉਹ ਛੇ ਕੇਜੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੁਐਸਚਨ ਸੀਗਾ ਜੀ ਤੁਸੀਂ ਵੀ ਸੂਟ ਦੱਸੋ ਵੀ ਸੂਟ ਕਿਵੇਂ ਬਾਏ ਕਰ ਸਕਦੇ ਆ, ਵੀ ਤੁਸੀਂ ਫੋਨ ਤਾਂ ਚੱਕਦੇ ਨਹੀਂ ਹੈਗੇ, ਸੂਟ ਤੁਸੀਂ ਵੇਚਣੇ ਆ ਕਿ ਨਹੀਂ ਵੇਚਣੇ? ਤਾਂ ਬਾਈ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਜੇ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ ਤਾਂ ਤੁਸੀਂ ਮੈਨੂੰ ਮੈਸੇਜ WhatsApp ਕਰ ਦਿਆ ਕਰੋ, ਕਿਉਂਕਿ WhatsApp ਤੇ ਕੀ ਹੁੰਦਾ, ਮੈਂ ਜਦੋਂ ਵੀ ਦੇਖਦੀ ਹਾਂ WhatsApp ਖੋਲ੍ਹ ਕੇ ਤਾਂ ਮੈਂ ਰਿਪਲਾਈ ਜ਼ਰੂਰ ਕਰਦੀ ਹਾਂ। ਜੋ ਵੀ ਮੈਨੂੰ ਕੋਈ ਕੁਐਸਚਨ ਹੁੰਦਾ ਗਾ, ਠੀਕ ਆ, ਤੁਸੀਂ ਸੂਟ ਦਾ ਪ੍ਰਾਈਜ਼ ਪੁੱਛਦੇ ਹੋ, ਉਹਦੇ ਬਾਰੇ ਡਿਟੇਲ 'ਚ ਪੁੱਛਦੇ ਹੋ, ਤਾਂ ਮੈਂ ਜ਼ਰੂਰ ਉਹਦਾ ਰਿਪਲਾਈ ਕਰਦੀ ਹੀ ਕਰਦੀ ਹੁੰਦੀ ਹਾਂ। ਤਾਂ ਤੁਸੀਂ ਉੱਥੇ ਮੈਨੂੰ ਜਿਹੜਾ ਹੈਗਾ ਗਾ ਮੈਸੇਜ ਕਰ ਦਿਆ ਕਰੋ, ਸਕਰੀਨਸ਼ਾਟ ਭੇਜਿਆ ਕਰੋ ਸੂਟ ਦਾ, then ਮੈਂ ਉਹਦਾ ਤੁਹਾਨੂੰ ਪ੍ਰਾਈਜ਼ ਵਗੈਰਾ ਸਾਰਾ ਕੁਛ ਹੈ ਜਿਹੜਾ ਉਹ ਮੈਂਸ਼ਨ ਕਰ ਦਿਆ ਕਰੂੰਗੀ, ਠੀਕ ਆ। ਤੇ ਪੇਮੈਂਟ ਜਿਹੜੀ ਹੁੰਦੀ ਆ ਆਪਣੀ ਐਡਵਾਂਸ ਹੁੰਦੀ ਆ, ਠੀਕ ਆ। Google Pay, PhonePe, bank transfer ਤੁਸੀਂ ਇਦਾਂ ਕਰ ਸਕਦੇ ਹੋ। ਪੇਮੈਂਟ ਆਪਣੀ ਐਡਵਾਂਸ ਹੁੰਦੀ ਹੈਗੀ, ਠੀਕ ਹੈ। ਫਿਰ ਆਪਾਂ ਜਿਹੜਾ ਆਰਡਰ ਹੈਗਾ ਉਹ ਕਨਫਰਮ ਕਰਦੇ ਹਾਂ। ਤੇ ਫਿਰ ਇਸ ਤੋਂ ਬਾਅਦ ਕੁਐਸਚਨ ਹੈ ਤੁਹਾਡੀ ਸ਼ਾਪ ਕਿੱਥੇ ਆ, ਠੀਕ ਆ। ਤਾਂ ਸ਼ਾਪ ਵੀ ਮੈਂ ਤੁਹਾਨੂੰ ਬਹੁਤ ਜ਼ਿਆਦਾ ਵਾਰ ਦੱਸ ਚੁੱਕੀ ਆ ਵੀ ਆਪਣੀ ਸ਼ਾਪ ਆ ਜੀ ਹੰਡਿਆਇਆ road, Barnala, Om city, shop number ਪੰਜ। ਬਰਨਾਲਾ ਜਿਹੜਾ ਹੈਗਾ ਗਾ ਬਈ ਇਹ ਸ਼ਹਿਰ ਆ ਤੇ ਸਾਡਾ ਜ਼ਿਲ੍ਹਾ ਵੀ ਆ। ਕਾਫੀ ਲੋਕਾਂ ਨੂੰ ਕਨਫਿਊਜ਼ਨ ਹੁੰਦੀ ਆ ਵੀ ਕਿਹੜਾ ਬਰਨਾਲਾ, ਤਾਂ ਆਪਣਾ ਜਿਹੜਾ ਬਰਨਾਲਾ ਗਾ ਉਹ ਹੈਗਾ ਗਾ ਜਿਵੇਂ ਬਰਨਾਲੇ ਦੇ ਨੇੜੇ ਮਾਨਸਾ, ਬਠਿੰਡਾ, ਠੀਕ ਆ। ਤੇ ਆਪਣਾ ਬਰਨਾਲਾ ਸ਼ਹਿਰ ਆ, ਡਿਸਟ੍ਰਿਕਟ ਆ। ਹੰਡਿਆਇਆ ਆਊਟਲੈਟ ਤੁਸੀਂ ਜਾਣਦੇ ਹੋ, ਉਹ ਵਾਲਾ ਬਰਨਾਲਾ ਗਾ ਆਪਣਾ, ਠੀਕ ਹੈ। ਕਿਉਂਕਿ ਇੱਕ ਬਰਨਾਲਾ ਹੋਰ ਵੀ ਆ ਨਾ, ਕਹਿ ਦਿੰਦੇ ਆ ਵੀ ਉਹ ਬਰਨਾਲਾ ਨਹੀਂ, ਆਪਣਾ ਹੰਡਿਆਇਆ ਆਊਟਲੈਟ ਵਾਲਾ ਜਿਹੜਾ ਹੈਗਾ ਗਾ ਉਹ ਵਾਲਾ ਬਰਨਾਲਾ ਗਾ।
ਇਸ ਤੋਂ ਬਾਅਦ ਬਈ ਇੱਕ ਕੁਐਸਚਨ ਹੋਰ ਸੀਗਾ ਵੀ ਹਾਂਜੀ, ਤੁਸੀਂ ਡਿਜ਼ਾਈਨਿੰਗ ਵਗੈਰਾ ਕਰਦੇ ਹੋ ਸੂਟਾਂ ਤੇ ਇਕੱਲਾ ਵਰਕ? ਹਾਂਜੀ, ਆਪਾਂ ਸੂਟਾਂ ਤੇ ਮਸ਼ੀਨ ਵਰਕ ਵੀ ਕਰਦੇ ਹਾਂ, ਹੈਂਡ ਵਰਕ ਵੀ ਕਰਦੇ ਹਾਂ, ਇਕੱਲੇ ਆਪਾਂ ਸਟਿਚ ਵੀ ਕਰਦੇ ਹਾਂ ਸੂਟ, ਠੀਕ ਹੈ। ਤਾਂ ਤੁਸੀਂ ਕਿੱਦਾਂ ਦੀ ਵੀ ਸਟਿਚਿੰਗ ਆਪਣੇ ਕੋਲੋਂ ਕਰਵਾ ਸਕਦੇ ਹੋ। ਫਿਰ ਇੱਕ ਉਹਨਾਂ ਤੁਹਾਡਾ ਸੀਗਾ ਕੁਐਸਚਨ ਵੀ ਜੀ ਮਤਲਬ ਕੈਸ਼ ਔਨ ਡਿਲੀਵਰੀ ਹੈਗਾ? ਨਹੀਂ ਬਾਈ, ਕੈਸ਼ ਔਨ ਡਿਲੀਵਰੀ ਨਹੀਂ ਹੈਗਾ, ਪੇਮੈਂਟ ਐਡਵਾਂਸ ਹੁੰਦੀ ਆ, ਫਿਰ ਹੀ ਆਪਣਾ ਆਰਡਰ ਕੰਪਲੀਟ ਹੁੰਦਾ ਗਾ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਰੱਖੇ ਹੋਏ ਆਪਣੇ ਪ੍ਰੋਡਕਟ, ਠੀਕ ਹੈ। Then ਇਸ ਤੋਂ ਬਾਅਦ ਬਈ ਇੱਕ ਕੁਐਸਚਨ ਸੀਗਾ ਵੀ ਦੀਦੀ ਵੀ ਤੁਸੀਂ ਜੁਐਲਰੀ ਕਿੱਥੋਂ ਬਾਏ ਕਰਦੇ ਹੋ? ਹਾਂਜੀ, ਜਿਹੜੀ ਜੁਐਲਰੀ ਹੈ ਬਾਈ, ਵੈਸੇ ਤਾਂ ਮੈਂ ਲੋਕਲ ਮਾਰਕੀਟ ਦੇ ਵਿੱਚੋਂ ਬਰਨਾਲੇ ਚੋਂ, ਜੇ ਲੱਗਦਾ ਹੁੰਦਾ, ਰੇਅਰ ਚਾਂਸ ਹੁੰਦੇ ਆ, ਕੋਈ ਕੋਈ ਚੀਜ਼ ਹੀ ਬਾਏ ਕਰਨੀ ਹੁੰਦੀ ਆ, ਨਹੀਂ ਤਾਂ ਗੋਲਡ ਦੀਆਂ ਚੀਜ਼ਾਂ ਹੁੰਦੀਆਂ ਨੇ। ਆਪਾਂ ਜੇ ਆਰਟੀਫਿਸ਼ਲ ਕੋਈ ਵੀ ਚੀਜ਼ ਬਾਏ ਕਰਨੀ ਆ ਤਾਂ ਸ਼ਾਪ ਤੇ ਸਪੈਸ਼ਲ ਜਾ ਕੇ ਉਹ ਸੂਟ ਨਾਲ ਦੀ ਆਪਾਂ ਲੈ ਆਉਣੇ ਆ, ਠੀਕ ਆ। ਨਹੀਂ ਤਾਂ ਆਪਾਂ ਨਹੀਂ ਲਿਆਉਂਦੇ ਹੁੰਦੇ। ਨਹੀਂ ਤਾਂ ਆਪਾਂ ਕਈ ਵਾਰ ਆਨਲਾਈਨ ਜਿਵੇਂ ਮਿੰਤਰਾ ਹੋ ਗਈ, ਠੀਕ ਆ, ਮੀਸ਼ੋ ਐਪ ਹੋ ਗਈ, ਠੀਕ ਆ, ਇੱਥੋਂ ਲੈ ਲੈਂਦੇ ਆ, ਨਹੀਂ ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਂਦੀ। ਫੋਰਥ ਕੁਐਸਚਨ ਸੀਗਾ ਦੀ ਤੁਸੀਂ ਆਪਣੀ ਲੋਅਰ ਟੀ-ਸ਼ਰਟ ਜਿਹੜੀ ਹੈਗੀ ਆ ਕਿੱਥੋਂ ਬਾਏ ਕਰਦੇ ਹੋ? ਜਿਵੇਂ ਆਹ ਵਾਲੀ ਟੀ-ਸ਼ਰਟ ਪਾਈ ਹੈ ਵੀਰੇ, ਇਹ ਮੈਂ ਐਡੀਡਾਸ ਦੇ ਸਟੋਰ ਤੋਂ ਹੀ ਲੈਤੀ ਸੀ, ਆਊਟਲੈਟ ਹੰਡਿਆਇਆ ਤੋਂ। ਜਿਹੜੀ ਲੋਅਰ ਆ ਉਹ ਮੈਂ ਆਨਲਾਈਨ ਬਾਏ ਕੀਤੀ ਸੀ ਮਿੰਤਰਾ ਤੋਂ, ਠੀਕ ਹੈ। ਉੱਥੇ ਦੋ ਬ੍ਰਾਂਡ ਆ ਜਿਹੜੇ ਹੈਗੇ ਆ, ਮਤਲਬ ਉੱਥੇ ਆਪਾਂ ਜੇ ਭਰਦੇ ਆ ਵੀ ਲੋਅਰ ਸੂਟ, ਠੀਕ ਆ, ਭਰਦੇ ਆ, ਲੋਅਰ ਭਰਦੇ ਆ, ਠੀਕ ਆ, ਕੋਈ ਵੀ ਆਪਾਂ ਆਰਟੀਕਲ ਭਰਦੇ ਆ ਜਿਹੜਾ ਆਪਾਂ ਖਰੀਦਣਾ, ਤਾਂ ਉੱਥੇ ਕਾਫੀ ਸਾਰੀ ਲਿਸਟ ਆ ਜਾਂਦੀ ਆ, ਹਰ ਇੱਕ ਬ੍ਰਾਂਡ ਆ ਜਾਂਦਾ ਗਾ, ਠੀਕ ਆ। ਤੁਸੀਂ ਸਸਤੀ ਤੋਂ ਲੈ ਕੇ ਮਹਿੰਗੇ ਤੱਕ ਕਿੰਨੇ ਰੇਟ ਤੱਕ ਉਹ ਵੀ ਸਾਰੀ ਚੀਜ਼ ਆ ਜਾਂਦੀ ਆ, ਤਾਂ ਉੱਥੋਂ ਤੁਸੀਂ ਉਹ ਚੀਜ਼ ਭਰ ਕੇ ਬਾਏ ਕਰ ਸਕਦੇ ਹੋ, ਠੀਕ ਹੈ। ਤੇ ਜਿਹੜੇ ਸ਼ੂ ਨੇ ਬਾਈ, ਸ਼ੂ ਆਲਮੋਸਟ ਮੈਂ ਬਾਏ ਕਰਦੀ ਹੁੰਦੀ ਆ, ਜਾਂ ਤਾਂ ਆਨਲਾਈਨ ਵੀ ਬਾਏ ਕਰਦੀ ਹੁੰਦੀ ਆ, ਕਈ ਵਾਰ ਪਿਊਮਾ ਤੇ ਐਡੀਡਾਸ ਤੇ ਆਫ ਲੱਗੀ ਹੁੰਦੀ ਆ, ਨਹੀਂ ਤਾਂ ਆਪਾਂ ਸਟੋਰ ਤੇ ਜਾ ਕੇ ਹੀ ਸ਼ੂ ਆ ਜਿਹੜੇ ਉਹ ਖਰੀਦਦੇ ਆ। ਜ਼ਿਆਦਾਤਰ ਮੈਨੂੰ ਵਧੀਆ ਸ਼ੂ ਲੱਗਦੇ ਆ ਐਡੀਡਾਸ ਦੇ, because ਉਹ ਬਹੁਤ ਜ਼ਿਆਦਾ ਕੰਫਰਟੇਬਲ ਹੁੰਦੇ ਆ, ਠੀਕ ਹੈ। ਫਿਰ ਇੱਕ ਕੁੜੀ ਦਾ ਕੁਐਸਚਨ ਸੀਗਾ ਬਈ ਵੀ ਹਾਂਜੀ, ਤਾਂ ਇੱਕ ਕੁਐਸਚਨ ਸੀਗਾ ਕੁੜੀ ਦਾ ਵੀ ਜੀ ਮੇਰੇ ਹੇਅਰ ਫਾਲ ਬਹੁਤ ਹੁੰਦਾਗਾ ਤੇ ਆਪਾਂ ਵਾਲਾਂ ਨੂੰ, ਵਾਲਾਂ ਦਾ ਬਈ ਮੈਂ ਹਾਲੇ ਕੁਛ ਨਹੀਂ ਸਟਾਰਟ ਕੀਤਾ ਨਾ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ। ਹਾਲਾਂਕਿ ਮੇਰੇ ਤੋਂ ਕੰਘਾ ਵੀ ਨਹੀਂ ਵੱਜਦਾ ਵਾਲਾਂ 'ਚ ਜੁਝਾਰ ਕਰਕੇ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਇਹਦੀ ਟੇਕ ਕੇਅਰ ਕਰਨੀ ਹੁੰਦੀ ਆ, ਕੰਮ ਵੀ ਦੇਖਣਾ ਹੁੰਦਾ ਹਨਾ। ਤਾਂ ਵਾਲਾਂ ਤੇ ਪਹਿਲਾਂ ਜਦੋਂ ਮੈਂ ਇਸ ਤੋਂ ਪਹਿਲਾਂ ਨਾ ਮੇਰੇ ਵਾਲ ਜਿੰਨੇ ਕੁ ਹੋਣਾ, ਪਹਿਲਾਂ ਵੀ ਮੇਰੇ ਐਡੇ ਕੁ ਵਾਲ ਸੀ, ਮੈਂ ਲੰਬੇ ਕੀਤੇ ਸੀਗੇ। ਕਾਹਦੇ ਨਾਲ ਕੀਤੇ ਸੀਗੇ ਉਹ ਮੈਂ ਤੁਹਾਨੂੰ ਰੈਸਪੀ ਹੈ ਜਿਹੜੀ ਉਹ ਜ਼ਰੂਰ ਸ਼ੇਅਰ ਕਰੂੰਗੀ ਵੀ ਤੁਸੀਂ ਕਿਵੇਂ ਆਪਦੇ ਵਾਲ ਲੰਬੇ ਕਰ ਸਕਦੇ ਹੋ। ਮੈਂ ਵੀ ਕਰੂੰਗੀ ਲੰਬੇ ਦੁਬਾਰ ਤੋਂ, ਤੇ ਉਹ ਫਾਰਮੂਲਾ ਹੰਡਰਡ ਇੰਟੂ ਵਨ ਪਰਸੈਂਟ ਕਾਮਯਾਬ ਆ ਜੇ ਆਪਾਂ ਲਗਾਤਾਰ ਉਹ ਫਾਰਮੂਲਾ ਅਪਲਾਈ ਕਰਦੇ ਹਾਂ ਤਾਂ, ਨਹੀਂ ਨਹੀਂ, ਜੇ ਆਪਾਂ ਲਗਾਤਾਰ ਫਾਰਮੂਲਾ ਅਪਲਾਈ ਕਰਦੇ ਹਾਂ ਤਾਂ। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਕੁਐਸਚਨ ਸੀਗਾ ਬਾਈ, ਉਹ ਮੇਨ ਸੀਗਾ ਪਰਸ। ਤੁਸੀਂ ਪਰਸ ਕਿੱਥੋਂ ਬਾਈ ਕਰਦੇ ਹੋ? ਜਿਵੇਂ ਦੇਖੋ, ਇੱਕ ਤਾਂ ਮੈਂ ਬੈਗ ਐਂਡ ਬਲਿੰਗਸ ਵਾਲਿਆਂ ਦੀ ਸਟੋਰੀ ਪਾਉਣੀ ਹੁੰਦੀ ਆ, ਉਹਨਾਂ ਦੀ ਜਿਹੜੀ ਕੁਆਲਿਟੀ ਆ ਪਰਸਸ ਦੀ ਉਹ ਬਹੁਤ ਵਧੀਆ ਹੈਗੀ, ਕਿਉਂਕਿ ਉਹਨਾਂ ਕੋਲੇ ਕਾਪੀ ਹੁੰਦੀ ਆ, ਠੀਕ ਆ, ਬ੍ਰਾਂਡਾਂ ਦੀ, ਤਾਂ ਉੱਥੋਂ ਤੁਸੀਂ ਬਾਏ ਕਰ ਸਕਦੇ ਹੋ। ਬਾਕੀ ਮੇਰੇ ਕੋਲ ਜਿਹੜੇ ਹੈਗੇ ਆ ਬ੍ਰਾਂਡਡ ਪਰਸ ਆਉਂਦੇ ਆ ਬਈ, ਉਹ ਬਾਹਰੋਂ ਆ ਜਾਂਦੇ ਆ, ਠੀਕ ਆ, ਤੇ ਕੋਈ ਨਾ ਕੋਈ ਸੱਜਣ ਦਾ ਸਹੇਲੀਆਂ ਹੈਗੀਆਂ ਨੇ, ਉਹ ਭੇਜ ਦਿੰਦੀਆਂ ਨੇ, ਠੀਕ ਹੈ, ਤੇ ਉਹ ਆਪਣੇ ਕੋਲ ਉੱਥੋਂ ਆ ਜਾਂਦੇ ਆ। ਬਾਕੀ ਮੈਂ ਜਿਹੜਾ ਹੈਗਾ ਪਰਸਨਲੀ ਕਦੇ ਖਰੀਦਿਆ ਨਹੀਂ ਹੈਗਾ, ਸਹੀ ਗੱਲ ਦੱਸਾਂ ਤਾਂ। ਤਾਂ ਜਿਹਨਾਂ ਦੀ ਮੈਨੂੰ ਚੀਜ਼ ਵਧੀਆ ਲੱਗਦੀ ਹੁੰਦੀ ਆ, ਉਹ ਮੈਂ ਸਟੋਰੀ ਪਾ ਦਿੰਦੀ ਹੁੰਦੀ ਆ ਵੀ ਜੇ ਤੁਸੀਂ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਹ ਵਾਲੇ ਪੇਜ ਤੋਂ ਕਰ ਸਕਦੇ ਹੋ। ਮੇਰੇ ਮਨਪ੍ਰੀਤ ਕੌਰ ਸੀ ਵੀ I D ਹੈ ਜਿਹੜੀ ਇੰਸਟਾਗ੍ਰਾਮ ਤੇ, ਉਹਦੇ ਉੱਤੇ ਮੈਂ ਸਟੋਰੀਆਂ ਆਲਮੋਸਟ ਪਾਉਂਦੀ ਰਹਿੰਦੀ ਹੁੰਦੀ ਹਾਂ, ਠੀਕ ਹੈ। ਤੇ ਇਸ ਤੋਂ ਬਾਅਦ ਕਿ ਇਸ ਤੋਂ ਬਾਅਦ ਤੁਸੀਂ ਇੱਕ ਕੁਐਸਚਨ ਸੀਗਾ ਵੀ ਜੁਝਾਰ ਦਾ ਇੱਕ ਖਿਡੌਣਾ ਪਾਇਆ ਹੋਇਆ ਸੀਗਾ ਮੈਂ, ਵੀ ਉਹ ਕਿੱਥੋਂ ਬਾਈ ਕੀਤਾ। ਉਹ ਕੀਤਾ ਸੀਗਾ ਫਲਿੱਪਕਾਰਟ ਤੋਂ ਬਾਈ, ਠੀਕ ਹੈ। ਫਲਿੱਪਕਾਰਟ ਤੇ ਭਰ ਸਕਦੇ ਹਾਂ ਆਪਾਂ ਬੱਚਿਆਂ ਦਾ ਸਮਾਨ, ਉੱਥੋਂ ਵਧੀਆ ਮਿਲ ਜਾਂਦਾ ਸਹੀ ਰੇਟ ਤੇ, ਉਹ ਆਪਾਂ ਉੱਥੋਂ ਬਾਈ ਕੀਤਾ ਸੀ। ਫਿਰ ਇੱਕ ਵੀ ਜੁਝਾਰ ਦਾ ਝੂਲਾ, ਇਹ ਝੂਲਾ ਬਈ ਆਪਣੇ ਰਿਲੇਟਿਵ ਕੋਲ ਹੀ ਸੀਗਾ, ਠੀਕ ਆ, ਤਾਂ ਉਹਨਾਂ ਕੋਲ ਫ੍ਰੀ ਪਿਆ ਸੀ, ਤਾਂ ਉੱਥੋਂ ਆਪਾਂ ਇਹ ਝੂਲਾ ਜਿਹੜਾ ਉਹਨਾਂ ਦੇ ਚੱਕ ਲਿਆ ਸੀ। ਇਹ ਲੱਕੜ ਦਾ ਬਣਾਇਆ ਹੋਇਆ ਉਹਨਾਂ ਨੇ, ਤਾਂ ਇਹ ਝੂਲਾ ਫਿਰ ਜੁਝਾਰ ਦੇ ਵੀ ਕੰਮ ਆ ਗਿਆ, ਕਿਉਂਕਿ ਫਿਰ ਉਹਨਾਂ ਕੋਲ ਫ੍ਰੀ ਹੀ ਪਿਆ ਸੀ, ਤਾਂ ਆਪਾਂ ਲਿਆਏ ਜੁਝਾਰ ਵਾਸਤੇ ਵੀ ਜਿੰਨਾ ਟਾਈਮ ਇਹਨੇ ਝੂਲੇ 'ਚ ਪੈਣਾਗਾ ਉਨਾ ਟਾਈਮ ਪੈ ਸਕਦਾਗਾ, ਠੀਕ ਹੈ। ਇਹ ਵਾਲਾ ਝੂਲਾ ਆਪਾਂ ਬਾਏ ਨਹੀਂ ਕੀਤਾ। ਤੇ ਜਿਹੜੇ ਜੁਝਾਰ ਦੇ ਕੱਪੜੇ ਆ, ਠੀਕ ਆ, ਉਹ ਆਪਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਬਰਨਾਲੇ ਦੇ ਵਿੱਚ ਸ਼ਾਪ ਆ ਲਿਟਲ ਮੀ ਵਾਲਿਆਂ ਦੀ, ਸ਼ਾਪ ਤੋਂ ਤਾਂ ਆਪਾਂ ਉੱਥੋਂ ਬਾਏ ਕਰਦੇ ਆ, ਠੀਕ ਆ। ਆਨਲਾਈਨ ਮੈਂ ਤੁਹਾਨੂੰ ਆਨਲਾਈਨ ਵੀ ਇਹ ਸੇਲ ਕਰਦੇ ਆ ਕੱਪੜੇ, ਠੀਕ ਆ। ਇੱਕ ਪੇਜ ਸੀਗਾ ਜਿਹੜਾ ਕੁੜੀ ਦਾ ਮੈਂ ਮੈਂਸ਼ਨ ਕੀਤਾ ਸੀਗਾ, ਠੀਕ ਆ, ਫੈਸ਼ਨ ਟ੍ਰੈਂਡੀ ਕਲੋਥ, ਉਹ ਆਪਾਂ ਇੰਸਟਾਗ੍ਰਾਮ ਤੇ ਕੋਲੈਬ ਕੀਤਾ ਹੋਇਆ ਉਹਨਾਂ ਨਾਲ, ਤਾਂ ਤੁਸੀਂ ਆਨਲਾਈਨ ਬਾਏ ਕਰਨਾ ਤਾਂ ਤੁਸੀਂ ਉੱਥੋਂ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਤੁਸੀਂ ਪੁੱਛ ਰਹੇ ਸੀ ਸਾਰੇ ਜਾਣੇ, ਤਾਂ ਆਪਾਂ ਤੁਹਾਨੂੰ ਦੱਸਣੀਆਂ ਜ਼ਰੂਰੀ ਸਮਝੀਆਂ। ਬਾਕੀ ਬਈ ਜਿਹੜਾ weight ਵਗੈਰਾ, ਜਦੋਂ ਵੀ ਮੈਂ ਡਾਈਟ ਆਪਦੀ ਸਟਾਰਟ ਕੀਤੀ, ਠੀਕ ਆ, ਮੈਂ ਮੈਨੂੰ ਤੁਸੀਂ ਦੱਸੋ, ਤੁਸੀਂ ਜ਼ਰੂਰ ਕੁਐਸਚਨ ਦਾ ਇਹਦਾ ਜਵਾਬ ਦਿਓ ਵੀ ਮੈਂ ਚੈਲੰਜ ਸਟਾਰਟ ਕਰਾਂ, ਤੁਸੀਂ ਮੇਰੇ ਨਾਲ ਚੈਲੰਜ ਐਕਸੈਪਟ ਕਰੋਗੇ ਵੀ ਜਿਵੇਂ ਆਪਾਂ ਮਹੀਨੇ ਦਾ ਚੈਲੰਜ, ਮਹੀਨੇ ਦੇ ਵਿੱਚ ਇੰਨਾ weight ਘਟਾਉਣਾ ਗਾ, ਦੋ ਮਹੀਨਿਆਂ 'ਚ ਇੰਨਾ weight ਘਟਾਉਣਾ ਗਾ, ਠੀਕ ਆ, ਉਵੇਂ ਸਟਾਰਟ ਕਰੀਏ ਜਾਂ ਵੀ ਆਪਾਂ ਵੀ ਤੁਹਾਨੂੰ ਇੱਕੋ ਵਾਰੀ 'ਚ ਹੀ ਦੱਸ ਦਈਏ, ਹਨਾ, ਜਾਂ ਤੁਸੀਂ ਮੇਰੇ ਨਾਲ ਹੀ weight ਘਟਾਉਣਾ ਚਾਹੋਗੇ? ਕਿਉਂਕਿ ਮੇਰਾ ਦਸ ਕਿਲੋ weight ਵੱਧ ਗਿਆ ਸੀਗਾ, ਦੋ ਕਿਲੋ ਮੈਂ ਘਟਾ ਚੁੱਕੀ ਹਾਂ, then ਇਸ ਤੋਂ ਬਾਅਦ ਹੁਣ ਵੀ ਜਾਰੀ ਆ ਜਿੰਨਾ ਕੁ ਘਟਾਇਆ ਗਿਆ, ਜਿਹੜੀ ਵੀ ਡਾਈਟ, ਕਿਉਂਕਿ ਹਾਲੇ ਆਪਾਂ ਡਾਈਟ ਨਹੀਂ ਸਟਾਰਟ ਕੀਤੀ, ਡਾਈਟਿੰਗ ਨਹੀਂ ਸਟਾਰਟ ਕੀਤੀ। ਡਾਈਟਿੰਗ ਜੁਝਾਰ ਦੀ ਵਜ੍ਹਾ ਕਰਕੇ ਨਹੀਂ ਸਟਾਰਟ ਕੀਤੀ, ਕਿਉਂਕਿ ਤੁਸੀਂ ਵੀ ਪੁੱਛਦੇ ਹੁੰਦੇ ਹੋ ਵੀ ਦੀਦੀ ਮਦਰ ਫੀਡ ਦਿੰਦੇ ਹੋ ਜਾਂ ਓਪਰਾ ਦੁੱਧ। ਬਾਈ ਮੈਂ ਹਲੇ ਮਦਰ ਫੀਡ ਤੇ ਆ, ਕਿਉਂਕਿ ਇਹਨੂੰ ਆਪਾਂ ਹਜੇ ਮਦਰ ਫੀਡ ਹੀ ਦਿੰਨੇ ਆ। ਜਿੰਨਾ ਟਾਈਮ ਚਲੋ ਇਹ ਮਦਰ ਫੀਡ ਲੈਂਦਾ ਠੀਕ ਆ, ਜੇ ਓਪਰਾ ਦੁੱਧ ਦੇਣਾ ਹੋਇਆ ਛੇ ਛੇ ਮਹੀਨਿਆਂ ਬਾਅਦ ਤਾਂ ਆਪਾਂ ਨੂੰ ਡਾਕਟਰ ਵੀ ਕਹਿ ਦਿੰਦੇ ਆ ਵੀ ਤੁਸੀਂ ਗਾਂ ਦਾ ਦੁੱਧ, ਮੱਝ ਦਾ ਦੁੱਧ ਉਹ ਬੱਚੇ ਨੂੰ ਦੇ ਸਕਦੇ ਹੋ, ਠੀਕ ਹੈ। ਜਾਂ ਆਪਾਂ ਇਹਦੇ ਵਾਸਤੇ ਇੱਕ ਲਿਆ ਕੇ ਰੱਖਿਆ ਹੋਇਆ ਹੈਗਾ, ਸੋਚਿਆ ਹੈਗਾ ਵੀ ਮਤਲਬ ਕਿ ਇੱਕ ਵਾਰ ਦਿਨ ਵਿੱਚ ਦੀ ਆਪਾਂ ਇਹਨੂੰ ਉੱਪਰਾ ਦੁੱਧ ਦੇ ਦਿਆ ਕਰੀਏ, ਤਾਂ ਉਹ ਆਪਾਂ ਸੋਚਿਆ ਵੀ ਇਹਨੂੰ ਨੈਸਲੇ ਦਾ ਦਿਆ ਕਰਾਂਗੇ, ਠੀਕ ਹੈ। ਨੈਸਲੇ ਦਾ ਆਉਂਦਾ ਗਾ ਤੇ ਉਹ ਦੁੱਧ ਸੋਚਿਆ ਗਾ ਵੀ ਇੱਕ ਬਣਾ ਕੇ ਦੇ ਦਿਆ ਕਰਾਂਗੇ, ਠੀਕ ਹੈ। ਤੇ ਆਹ ਆਪਣੇ ਜਿਹੜੇ ਸੀਗੇ ਅੱਜ ਦੇ ਕੁਐਸਚਨ ਸੀਗੇ। ਬਾਕੀ ਹੋਰ ਵੀ ਜਿਹੜੇ ਤੁਹਾਡੇ ਕੁਐਸਚਨ ਹੋਏ ਜ਼ਰੂਰ ਦੱਸਿਓ, ਆਪਾਂ ਤੁਹਾਨੂੰ ਸਾਰੇ ਕੁਐਸਚਨ ਦਾ ਜਿਹੜਾ ਹੈਗਾ ਗਾ ਜਿੰਨਾ ਕੁ ਹੋ ਸਕਿਆ, ਜਿੰਨੀ ਕੁ ਨੌਲੇਜ ਹੋਈ, ਜ਼ਰੂਰ ਜਵਾਬ ਦੇਵਾਂਗੇ, ਠੀਕ ਹੈ। ਜਿਹੜਾ ਵੀ ਬੇਬੀ ਬਾਰੇ ਵੀ ਕੁਝ ਪੁੱਛਣਾ ਗਾ, ਕੋਈ ਵੀ ਚੀਜ਼ ਆ ਹਨਾ, ਤਾਂ ਆਪਾਂ ਤੁਹਾਨੂੰ ਜ਼ਰੂਰ ਆਨਸਰ ਦੇਵਾਂਗੇ। ਜਦੋਂ ਵੀ ਫ੍ਰੀ ਹੋਏ ਤੁਹਾਨੂੰ ਤੁਹਾਡੇ ਲਈ ਟਾਈਮ ਕੱਢ ਕੇ ਉਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗੇ। ਤਾਂ ਅੱਜ ਮੈਂ ਥੋੜ੍ਹਾ ਜਿਹਾ ਟਾਈਮ ਕੱਢਿਆ ਸੀ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ, ਠੀਕ ਹੈ। ਇਹ ਸੀਗਾ ਆਪਣਾ ਅੱਜ ਦਾ ਬਲੌਗ, ਤਾਂ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਤੁਸੀਂ ਦੱਸ ਦਿਓ ਤੁਹਾਡੇ ਕਿਹੜੇ ਕਿਹੜੇ ਕੁਐਸਚਨ ਹੋਏ, ਠੀਕ ਆ, ਤੇ ਉਹਨਾਂ ਦੇ ਜਵਾਬ ਮੈਂ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰੂੰਗੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.